ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਚੱਲੇ ਆ ਸ੍ਰੀ ਅਨੰਦਪੁਰ ਸਾਹਿਬ ਜੀ, ਉੱਥੇ ਆਪਾਂ ਦਰਸ਼ਨ ਕਰਾਂਗੇ। ਤੇ ਕਾਫੀ ਸਾਲਾਂ ਬਾਅਦ ਚੱਲੇ ਆ। ਮੈਂ ਮਾਮੇ ਦਾ ਮੁੰਡਾ ਬਾਹਰੋਂ ਆਇਆ ਨੌਂ ਸਾਲਾਂ ਬਾਅਦ, ਤੇ ਮੈਂ ਵੀ ਨੌਂ ਦਸ ਸਾਲਾਂ ਬਾਅਦ ਆਇਆ ਜੀ। ਤੇ ਆਪਾਂ ਦੋਵੇਂ ਹੁਣ ਦਰਸ਼ਨ ਕਰਨ ਜਾਵਾਂਗੇ ਤੇ ਉੱਥੋਂ ਦਾ ਤੁਹਾਨੂੰ ਵਿਊ ਦਿਖਾਵਾਂਗੇ, ਨਾਲੇ ਅਜੂਬਾ ਸਾਹਿਬ ਦੇ ਕਰਾਂਗੇ ਦਰਸ਼ਨ। ਤੇ ਵੀਡੀਓ ਨੂੰ ਬਣੇ ਰਹੋ। ਤੇ ਆ ਦੇਖ ਲਓ ਜੀ, ਮੌਂਕੀ ਦੇਖ ਸਕਦੇ ਤੁਸੀਂ ਕਿਵੇਂ ਕਿੰਨੀ ਕਤਾਰ 'ਚ ਮੌਂਕੀ ਉਹ ਬੈਠੇ ਹੋਏ ਨੇ, ਤੇ ਸਾਡੀ ਗੱਡੀ ਵੱਲ ਵਿਚਾਰੇ ਭੱਜ ਰਹੇ ਨੇ, ਕੁਝ ਖਾਣ ਨੂੰ ਮੰਗ ਰਹੇ ਨੇ।
ਦੇ ਦੇ ਕੁਝ ਖਾਣ ਨੂੰ।
ਤੇ ਦੇਖੋ ਜੀ, ਵਿਚਾਰੇ ਇਹਨਾਂ ਦੀ ਵੀ ਜ਼ਿੰਦਗੀ ਆ। ਤੇ ਆਹ ਦੇਖੋ ਜੀ, ਮੇਲੇ ਦਾ ਮੇਲਾ ਲੱਗਾ ਪਿਆ ਜੀ। ਦੇਖੋ, ਇਹ ਵਿਚਾਰੇ ਕਿਸੇ ਆਸਤੇ ਬੈਠੇ ਨੇ ਇੱਥੇ, ਜੋ ਵੀ ਰੋਡ ਤੋਂ ਲੰਘਦੇ ਨੇ ਤੈਨੂੰ ਕੁਛ ਨਾ ਕੁਛ ਪਾਈਦਾ ਜੀ।
ਇਹ ਕਰਨ ਨੂੰ ਆਪਾਂ ਸਾਰਾ ਕੁਝ ਰੱਖ ਲਿਆ ਹੁਣ ਇਹ।
ਲੋ ਜੀ ਦੋਸਤੋ, ਹੁਣ ਆਪਾਂ ਪੀਣ ਲੱਗੇ ਆ ਰੋਹ, ਤੇ ਕਾਫੀ ਸਫ਼ਰ ਹੋ ਗਿਆ ਹੈ, ਸ਼ਾਮ ਪੈ ਚੁੱਕੀ ਹੈ ਤੇ ਸਾਡਾ ਰੋਹ ਪੀਣ ਦਿਲ ਕਰਦਾ ਪਿਆ ਸੀਗਾ ਤੇ ਅਸੀਂ ਹੁਣ ਰੋਹ ਪੀਵਾਂਗੇ ਇੱਥੇ। ਦੇਖੋ, ਸਾਰੇ ਜਣੇ ਰੋਹ ਪੀ ਰਹੇ ਆ। ਤੇ ਬਸ ਥੋੜਾ ਜੀ ਅੱਧੇ ਘੰਟੇ ਦਾ ਸਫ਼ਰ ਹੋਰ ਰਹਿ ਗਿਆ, ਉਸ ਤੋਂ ਬਾਅਦ ਆਪਾਂ ਉੱਥੋਂ ਤੁਹਾਨੂੰ ਵਿਊ ਦਿਖਾਵਾਂਗੇ ਜੀ। ਲੋ ਜੀ, ਕੇਸਗੜ੍ਹ ਸਾਹਿਬ ਅਸੀਂ ਪਹੁੰਚ ਗਏ ਆ ਜੀ, ਤੇ ਕਾਫੀ ਹਨੇਰਾ ਹੋ ਗਿਆ ਏ, ਪਰ ਮੈਂ ਕਹਿੰਦਾ ਮਨ ਨੂੰ ਸਕੂਨ ਮਿਲ ਰਿਹਾ ਜੀ। ਤੇ ਸਾਨੂੰ ਸ਼ਾਮ ਨੂੰ ਸੱਤ ਵੱਜ ਗਏ ਨੇ ਤੇ ਦੇਖੋ ਵਿਊ, ਹਨੇਰਾ ਹੋ ਗਿਆ ਏ। ਤੇ ਹੁਣ ਜਾ ਕੇ ਆਪਾਂ ਗੁਰੂ ਜੀ ਦਾ ਲੰਗਰ ਛਕਾਂਗੇ ਤੇ ਨਾਲੇ ਅਸੀਂ ਦਰਸ਼ਨ ਕਰਾਂਗੇ ਜਾ ਕੇ ਤੇ ਦਿਖਾਵਾਂਗੇ ਤੁਹਾਨੂੰ। ਵੀਡੀਓ ਨੂੰ ਬਣੇ ਰਹੋ।
ਵਾਹਿਗੁਰੂ ਜੀਓ, ਸਵੇਰ ਹੋ ਗਈ ਹੈ ਜੀ ਤੇ ਅਸੀਂ ਰਾਤ ਨੂੰ ਹੀ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਦਰਸ਼ਨ ਕਰ ਲਏ ਸੀਗੇ ਤੇ ਹੁਣ ਅਸੀਂ ਸਵੇਰ ਦੇ ਚਾਹ ਦੇ ਲੰਗਰ ਛਕ ਕੇ ਤੇ ਹੁਣ ਅਸੀਂ ਸ੍ਰੀ ਬਾਉਲੀ ਸਾਹਿਬ ਦੇ ਦਰਸ਼ਨ ਕਰਾਂਗੇ ਤੇ ਨਾਲੇ ਅਸੀਂ ਉੱਥੇ ਅਜੂਬਾ ਘਰ ਵੀ ਦੇਖਾਂਗੇ ਤੇ ਵੀਡੀਓ ਨਾਲ ਤੁਸੀਂ ਬਣੇ ਰਹੋ। ਤਾਂ ਤੁਸੀਂ ਦੇਖ ਸਕਦੇ ਹੋ ਜੀ, ਕਾਫੀ ਹਾਈਟ ਤੇ ਸੀ ਜੀ ਇੱਕ ਗੁਰਦੁਆਰਾ ਸਾਹਿਬ ਜੀ, ਤੇ ਅਸੀਂ ਉੱਤੋਂ ਵੀਡੀਓ ਬਣਾ ਰਹੇ ਹਾਂ। ਤੇ ਉੱਤੋਂ ਦੇਖੋ ਜੀ, ਥੱਲੇ ਹੋਰ ਵੀ ਲਾਗੇ ਲਾਗੇ ਕਿੰਨੇ ਹੀ ਗੁਰਦੁਆਰੇ ਸਾਹਿਬ ਸਾਨੂੰ ਨਜ਼ਰ ਆਏ। ਤੇ ਹੁਣ ਅਸੀਂ ਜਾਵਾਂਗੇ ਬਾਉਲੀ ਸਾਹਿਬ। ਵਾਹਿਗੁਰੂ ਜੀ, ਇਹ ਕਿਲ੍ਹਾ ਸ਼੍ਰੀ ਅਨੰਦਪੁਰ ਸਾਹਿਬ ਹੈ ਜੀ, ਤੇ ਇਹਦੇ ਹੁਣ ਅਸੀਂ ਅੰਦਰ ਜਾਵਾਂਗੇ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ, ਹੋਰ ਵੀ ਗੁਰਦੁਆਰਾ ਸਾਹਿਬ ਅੰਦਰ ਨੇ ਤੇ ਤੁਸੀਂ ਦਰਸ਼ਨ ਕਰਿਓ ਜੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਦੀਆਂ ਇੱਕ ਸੌ ਬੱਤੀ ਪਵਿੱਤਰ ਪੌੜੀਆਂ ਜੀ, ਤੇ ਅਸੀਂ ਹੁਣ ਨੀਚੇ ਜਾ ਕੇ ਦਰਸ਼ਨ ਕਰਾਂਗੇ ਜੀ ਤੇ ਜਲ ਵੀ ਪਵਿੱਤਰ ਜਲ ਲੈ ਕੇ ਆਵਾਂਗੇ ਜੀ। ਵਾਹਿਗੁਰੂ ਜੀਓ, ਤੇ ਹੁਣ ਅਸੀਂ ਨੀਚੇ ਜਾ ਰਹੇ ਹਾਂ ਅਸੀਂ ਇੱਕ ਸੌ ਬੱਤੀ ਪੌੜੀਆਂ ਤੇ, ਤੇ ਅਸੀਂ ਹੁਣ ਨੀਚੇ ਦਰਸ਼ਨ ਕਰਾਂਗੇ ਤੇ ਨਾਲੇ ਜਲ ਲੈ ਕੇ। ਵਾਹਿਗੁਰੂ ਜੀ, ਫਿਰ ਅਸੀਂ ਗੁਰਦੁਆਰਾ ਸ਼੍ਰੀ ਤਪ ਸਥਾਨ ਦੇ ਦਰਸ਼ਨ ਕੀਤੇ ਜੀ। ਵਾਹਿਗੁਰੂ ਜੀ।
ਦੇਖੋ ਜੀ, ਟੋਕਨ ਅਸੀਂ ਲੈ ਲਿਆ ਸੀਗਾ ਅਤੇ ਹੁਣ ਅਸੀਂ ਚੱਲੇ ਸੀਗੇ ਅੰਦਰ। ਅਤੇ ਜਦੋਂ ਅਸੀਂ ਅੰਦਰ ਗਏ ਤਾਂ ਦੇਖੋ ਸਾਹਮਣੇ ਵਿਊ ਬਹੁਤ ਹੀ ਵਧੀਆ ਨਜ਼ਰ ਆਇਆ ਜੀ। ਅਤੇ ਹੁਣ ਅੰਦਰ ਇਤਿਹਾਸ ਪੂਰਾ ਸਿੱਖ ਇਤਿਹਾਸ ਦੇਖਾਂਗੇ ਜੀ ਜਾ ਕੇ ਅਸੀਂ।
ਮੈਂ ਨਾ ਬਣਾ।
ਲੋ ਜੀ, ਅਸੀਂ ਆ ਗਏ ਸੀਗੇ ਬਾਹਰ ਅਤੇ ਅਸੀਂ ਅੰਦਰ ਸਾਰਾ ਹੀ ਸਿੱਖ ਇਤਿਹਾਸ ਅਤੇ ਅੰਗਰੇਜ਼ਾਂ ਬਾਰੇ ਜੋ ਪੁਰਾਣੇ ਸਮਿਆਂ 'ਚ ਇਤਿਹਾਸ ਸਾਰਾ ਅੰਦਰ ਦੱਸਿਆ ਹੋਇਆ ਅਤੇ ਆਪਾਂ ਸਾਰਾ ਦੇਖਿਆ ਅਤੇ ਹੁਣ ਅਸੀਂ ਜਾਵਾਂਗੇ ਬਾਹਰ। ਵਾਹਿਗੁਰੂ ਜੀ, ਗੁਰਦੁਆਰਾ ਦੇ ਸਾਹਿਬ ਜੀ ਮੇਲਾ ਲੱਗਾ ਹੋਇਆ ਸੀਗਾ ਅਤੇ ਬਾਹਰ ਬਰਤਨ ਮਿਲਦੇ ਸੀ, ਕੋਈ ਵੀ ਬਰਤਨ ਲੈ ਸਕਦੇ ਜੀ, ਲੱਕੜ ਦੇ, ਸਟੀਲ ਦੇ, ਲੋਹੇ ਦੇ।
ਲੋ ਜੀ, ਦਰਸ਼ਨ ਅਸੀਂ ਕਰ ਲਏ ਆ ਜੀ ਅਨੰਦਪੁਰ ਸ੍ਰੀ ਅਨੰਦਪੁਰ ਸਾਹਿਬ ਦੇ ਤੇ ਬਹੁਤ ਹੀ ਸਾਨੂੰ ਵਧੀਆ ਲੱਗਿਆ ਤੇ ਹੁਣ ਅਸੀਂ ਘਰ ਵਾਪਸ ਜਾ ਰਹੇ ਹਾਂ। ਤੇ ਤੁਸੀਂ ਦੱਸਿਓ ਜੀ ਬਲੌਗ ਤੁਹਾਨੂੰ ਕਿਵੇਂ ਦਾ ਲੱਗਾ ਤੇ ਵੀਡੀਓ ਕਿੱਦਾਂ ਦੀ ਲੱਗੀ ਜੀ। ਸਾਨੂੰ ਤਾਂ ਬਹੁਤ ਆਨੰਦ ਆਇਆ ਏ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।